ਹਾਂਜੀ, YOUNG FARMER channel ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਅਗਾਂਹਵਧੂ ਕਿਸਾਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ। ਸਬਜ਼ੀਆਂ ਵਾਲੇ ਕਿਸਾਨ ਹੋ ਗਏ ਜਾਂ ਜਿਹੜੇ ਰਵਾਇਤੀ ਖੇਤੀ ਤੋਂ ਹਟ ਕੇ ਵੱਖਰੀਆਂ ਫਸਲਾਂ ਲਾਉਂਦੇ ਆ। ਤੇ ਅੱਜ ਆਪਾਂ ਆਏ ਆ ਅਜਿਹੀ ਇੱਕ ਕਿਸਾਨ ਦੇ ਕੋਲ, ਜਿਹੜਾ ਕਿ ਆਪਣੇ ਖੇਤ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਫੁੱਲਾਂ ਦੀ ਖੇਤੀ ਦੇ ਵਿੱਚ ਗੇਂਦੇ ਦੀ ਖੇਤੀ ਕਰਦਾ, ਜਿਹਨੂੰ ਕਿ ਆਪਾਂ ਕੱਟ ਫਲਾਵਰ ਵੀ ਕਹਿ ਦਿੰਦੇ ਆ, ਵੀ ਇਹਦੇ ਫੁੱਲ ਤੋੜ ਕੇ ਵਿਕਦੇ ਆ। ਠੀਕ ਆ, ਬਾਈ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਇਹਨਾਂ ਦੇ ਕਿਵੇਂ ਸ਼ੁਰੂਆਤ ਕੀਤੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ, ਆਪਾਂ ਕਿੱਥੇ ਖੜੇ ਹਾਂ।
ਮੇਰਾ ਨਾਮ ਹਰਜਿੰਦਰ ਸਿੰਘ, ਪਿੰਡ ਸੰਧਵਾਂ, ਜ਼ਿਲ੍ਹਾ ਫਰੀਦਕੋਟ, ਹਾਂਜੀ ਹਾਂਜੀ ਹਾਂਜੀ।
ਸੰਧਵਾਂ, ਕੋਟਕਪੂਰਾ ਤੋਂ ਫਰੀਦਕੋਟ ਰੋਡ ਤੇ। ਤੇ ਆਪਣੇ ਕਿੰਨੇ ਏਕੜ ਦੀ ਖੇਤੀ ਕਰਦੇ ਹੋ ਸਾਰੀ ਜੀ?
ਮੈਂ ਉਹ ਖੇਤੀ ਕਰਦਾ 8-9 ਕਿੱਲੇ ਵਾਹਣ, ਤੇ ਜਿਹੜੀ ਫੁੱਲਾਂ ਦੀ ਹੈ ਇਹ 4-5 ਕਨਾਲ ਥਾਂ ਹੀ ਕਰਦਾ।
ਹਾਂਜੀ। ਅੱਛਾ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ?
ਜੀ, ਮੈਨੂੰ 4 ਸਾਲ ਹੋ ਗਏ।
ਕਿਵੇਂ ਸੋਚ ਆਈ ਸੀ ਵੀ ਫੁੱਲਾਂ ਦੀ ਖੇਤੀ ਵੱਲ ਆਉਣਾ ਜੀ?
ਇੱਥੇ ਮੇਰੇ ਨਾਲ ਭਤੀਜਾ ਹੀ ਲੱਗਦਾ ਮਤਲਬ ਕਿ, ਉਹ ਕਰਦਾ ਸੀ ਪਹਿਲਾਂ, ਤੇ ਉਹਨੇ ਮੁੜ ਕੇ ਮੈਂ ਵੀ ਇਹਦੇ ਨਾਲ ਸਬਜ਼ੀ ਆਲੂ ਭਿੰਡੀ ਭੁੰਡੀ, ਉਹ ਕਹਿੰਦਾ ਵੀ ਇਹ ਫੁੱਲ ਚਾਚਾ ਲਾ ਕੇ ਵੇਖ, ਤੇ ਉਹਨੇ ਸ਼ੁਰੂ ਕਰਾਇਆ ਸੀ।
ਅੱਛਾ। ਹਾਂਜੀ। ਹੂੰ ਹੂੰ। ਅੱਛਾ, ਸਬਜ਼ੀ ਦੂਜੀ ਨਾਲੋਂ ਸੌਖਾ ਕੰਮ ਕਿ ਔਖਾ ਹੈ?
ਹਾਂ, ਇਹ ਸੌਖਾ ਹੈ ਵੀ ਉਹ ਰਾਤ ਨੂੰ ਭੱਜਣਾ ਪੈਂਦਾ ਹੈ, ਇਹ ਦਿਨ ਦਿਨ ਵਾਲਾ ਕੰਮ ਹੈ।
ਹਾਂ, ਆਓ ਤੜਕੇ ਬੋਲੀ ਤੇ 3 ਵਜੇ ਜਾਣਾ ਪੈਂਦਾ।
ਉਹ ਤੜਕੇ ਬੋਲੀ ਹੁਣ ਅਸੀਂ ਮੁਕਤਸਰ ਜਾਂਦੇ ਰਹੇ ਆ ਭਿੰਡੀ ਲੈ ਕੇ, ਤੇ ਉੱਥੇ 2:30 ਵਜੇ ਤੁਰਨਾ ਤੇ 4 ਵਜੇ ਉੱਥੇ ਪਹੁੰਚਣਾ, ਮੁੜ ਕੇ ਆਉਂਦਾ ਕਰਦੇ 7 ਵੱਜ ਜਾਂਦੇ ਸੀਗੇ।
ਅੱਛਾ। ਹੂੰ। ਅੱਛਾ ਅੱਛਾ,
ਠੀਕ ਹੈ, ਇਹ ਦਿਨ ਦਿਨ ਦਾ ਜਿਵੇਂ ਦੇਣਾ ਆਰਡਰ ਆ ਗਿਆ ਆਪਾਂ ਉਹ ਦਿਨੇ ਦੇ ਦੇਣਾ ਇਹ।
ਠੀਕ ਹੈ। 4 ਸਾਲ ਹੋ ਗਏ।
ਹਾਂ, ਸਸਤਾ ਸਾਲਾ ਗੇਂਦੇ ਤੇ ਗੇਂਦੇ ਤੋਂ।
ਗੇਂਦੇ ਤੋਂ ਸ਼ੁਰੂ ਕੀਤਾ ਸੀ ਫਿਰ ਜੀ?
ਹਾਂ, ਬਾਈ ਜਾਫਰੀ ਲਾਉਣਾ ਜਾਂ ਫਿਰ ਕਲਕੱਤੇ ਵਾਲਾ ਗੇਂਦਾ, ਹੁਣ ਐਂਕੀ ਯੂਨੀਵਰਸਿਟੀ ਦਾ ਮੰਗਾਇਆ ਵਾ ਉਹ ਲੱਡੂ ਗੇਂਦਾ।
ਕਿਹੜੀਆਂ ਵੈਰਾਈਟੀਆਂ ਲਾਉਣੋ ਗੇਂਦੇ 'ਚ ਜ਼ਿਆਦਾ? ਲੱਡੂ ਗੇਂਦਾ ਜੀ।
ਹਾਂ, ਪੰਜਾਬ ਨੰਬਰ 1 ਉਹ ਮੰਗਾਇਆ ਵਾ।
ਠੀਕ ਹੈ ਜੀ। ਜਿਹੜਾ ਬਈ ਆਪਾਂ ਪਿੱਛੇ ਦੇਖ ਰਹੇ ਹਾਂ ਤੁਹਾਡੇ ਖੇਤ, ਇਹ ਗੇਂਦਾ ਕਿਹੜੇ ਮਹੀਨੇ ਦੇ ਵਿੱਚ ਇਹਦੀ ਬਿਜਾਈ ਹੋਈ ਆ?
ਇਹਦੇ ਦੋ ਤਰ੍ਹਾਂ ਦੇ ਲੱਗ ਜਾਂਦਾ, ਇੱਕ ਜਾਂ ਅਕਤੂਬਰ ਚ ਨੰਬਰ 'ਚ ਲੱਗ ਜਾਂਦਾ, ਉਦੋਂ ਪਹਿਲਾਂ 60 ਜਾਫਰੀ ਲੱਗ ਜਾਂਦੀ ਹੈ ਜਿਹੜੀ ਦੀਵਾਲੀ ਮੌਕੇ ਆ ਜਾਂਦੀ ਹੈ।
ਹੂੰ। ਠੀਕ ਹੈ ਜੀ।
ਹਾਂਜੀ,
ਜਿਹੜਾ ਰੇਟ ਆ ਉਹ ਜ਼ਿਆਦਾ ਕਿਹੜੇ ਦਾ ਮਿਲਦਾ, 60 ਦਾ ਕਿਹਦਾ ਜੀ?
60 ਦਾ ਜੇ ਹੁਣ ਇਹ ਫਿਰ ਉਹ ਆਉਂਦਾ ਨੇ ਦੀਵਾਲੀ ਮੌਕੇ, ਤੇ ਜੇ ਉਹ 60 ਜਿਹੜੀ ਦੀਵਾਲੀ ਮੌਕੇ ਆ ਜਾਂਦੀ ਹੈ, ਹਾਂ, ਉਹਦਾ ਫਿਰ ਥੋੜਾ ਜਿਹਾ ਵੱਧ ਮਿਲ ਜਾਂਦਾ ਰੇਟ।
ਹੂੰ। ਅੱਛਾ ਜੀ, ਠੀਕ ਹੈ ਜੀ। ਹੁਣ ਇਹ ਆਪਣੇ 4 ਕਨਾਲਾਂ ਲੱਗਿਆ ਜੀ?
ਇਹ 4 ਕਨਾਲ ਥਾਂ ਮੇਰੇ ਕੋਲ।
4 ਕਨਾਲਾਂ।
ਹਾਂ, ਮੈਂ ਜੇ ਜੋ ਜ਼ਿਆਦਾ ਮੰਗ ਆ ਜਾਂਦੀ ਉਸ ਲੇਬਰ ਉਹ ਕਰ ਲੈਣੀ, ਨਹੀਂ ਫਿਰ ਆਪ ਹੀ ਤੋੜ ਲਈਦਾ।
ਤੇ ਤੋੜਦੇ ਤੁਸੀਂ ਆਪ ਹੀ ਹੋ? ਕਿੰਨਾ ਤੋੜ ਦਿੰਦੇ ਹੋ ਤੁਸੀਂ ਡੇਲੀ ਫਿਰ?
ਮੈਂ ਤੋੜ ਦੇਣਾ 70-80 ਕਿੱਲੋ।
70-80 ਕਿੱਲੋ।
ਹਾਂ,
ਤੇ ਬਈ ਰੇਟ ਇਹਦਾ ਕੀ ਚੱਲਦਾ ਹੁਣ?
ਰੇਟ ਇਸ ਟਾਈਮ ਤਾਂ 40 ਕੁ ਰੁਪਏ ਚੱਲੀ ਜਾਂਦਾ।
ਤੁਸੀਂ 40 ਵੇਚਦੇ ਹੋ, ਸ਼ਹਿਰਾਂ 'ਚ ਤਾਂ ਕੋਈ ਪੁੱਛ ਲਗੇ ਮਤਲਬ 150 200 ਹਨਾ, 150 200 ਦਿੰਦੇ ਆ ਹਨਾ।
ਉਹਦਾ ਫਿਰ ਉਹਨਾਂ ਨੇ ਆਪਦੀ ਕਮਾਈ ਕਰਨੀ ਹੈ, ਦੁਕਾਨਦਾਰੀ ਉਹਨਾਂ ਦੀ, ਇਹ ਜੀ ਉਹਨਾਂ ਦੀ ਦੁਕਾਨਦਾਰੀ ਹੈ ਨਾ। ਆਪਾਂ ਪਰ ਹੋਲਸੇਲ ਦੇਣਾ, ਇਕੱਠਾ ਦੇ ਆਉਣਾ।
ਹੂੰ। ਅੱਛਾ, ਉਹਨਾਂ ਨੇ ਥੋੜਾ ਥੋੜਾ।
ਜਿਹੜਾ ਹੁਣ ਕੋਈ ਖਰਾਬ ਜਾਊਗਾ ਜਾਂ ਕੁਛ ਉਹਨਾਂ ਨੂੰ ਪਊਗਾ ਫਿਰ ਉਹ ਕਿ 2 ਦਿਨਾਂ ਵਿਕੇ, 4 ਦਿਨਾਂ ਵਿਕੇ।
ਠੀਕ ਹੈ। ਕਿੱਥੇ ਵਿਕ ਜਾਂਦਾ ਇਹ ਜੀ?
ਮੈਂ ਕੋਟ ਫਰੀਦਕੋਟ ਹੀ ਆ, ਦੋ ਸ਼ਹਿਰਾਂ 'ਚ ਹੀ।
ਦੋ ਸ਼ਹਿਰਾਂ 'ਚ ਹੀ ਵੇਚ ਦਿੰਦੇ ਹੋ।
ਹਾਂ, ਹੋਰ ਨਹੀਂ।
ਤੇ ਬਾਈ ਜੇਕਰ ਇਹਦੀ ਝਾੜ ਦੀ ਗੱਲ ਕਰੀਏ, ਜਿਵੇਂ ਇਹ ਤੁਸੀਂ ਨਵੰਬਰ 'ਚ ਬੀਜਿਆ ਹਨਾ, ਕਿੰਨਾ ਟਾਈਮ ਇਹ ਚੱਲੂਗਾ ਤੇ ਕਿੰਨਾ ਕੁ ਹੋ ਜਾਂਦਾ?
ਇਹਨੂੰ 3 ਮਹੀਨੇ ਪੂਰੇ ਤਿਆਰ ਹੋਣ ਤੇ ਲੱਗ ਜਾਂਦੇ ਆ।
ਅੱਛਾ, ਫੁੱਲ ਆਉਣ ਤੱਕ।
ਹਾਂ, ਤੇ ਫੁੱਲ ਆਉਣ ਤਾਈਂ 3 ਮਹੀਨੇ ਹੁਣ ਗਾਂਹ ਚੱਲੂਗਾ ਇਹ।
ਅੱਛਾ,
ਹਾਂ, 3 ਮਹੀਨੇ ਪੂਰੇ ਲੈ ਜਾਂਦਾ, ਮਾਰਚ ਤੱਕ ਚੱਲੂਗਾ, ਅਪ੍ਰੈਲ ਤੱਕ ਚੱਲੂਗਾ ਹੁਣ ਇਹ।
ਮਾਰਚ ਤੱਕ, ਅਪ੍ਰੈਲ ਤੱਕ। ਅੱਛਾ ਜੀ, ਤੇ
ਹਾਂ, ਫਿਰ ਨਰਾਤੇ ਜਿਹੜੇ ਉਹ ਆਉਣ ਦੀ ਝਾਕ ਹੈਗੀ ਹੈ ਵੀ ਇਹ ਨਿਗਾਹ ਆ ਜੂਗਾ, ਚੱਲ ਜੂਗਾ।
ਉਦੋਂ ਤੱਕ ਚੱਲ ਜੂਗਾ।
ਤੇ ਕਮਾਈ ਬਾਈ ਕਿੰਨੀ ਕੁ ਹੋ ਜਾਂਦੀ ਆ?
ਕਮਾਈ ਯਾਰ ਪਤਾ ਗੱਲ ਕੀ ਹੈ, ਊਂ ਤਾਂ ਆਪਾਂ ਲਾਇਆ ਨਹੀਂ ਇੰਨਾ, ਇਹ ਦੂਜੀ ਫਸਲ ਨਾਲੋਂ ਚੰਗਾ ਵਧੀਆ।
ਅੱਛਾ।
ਵੀ ਆਪਦੀ ਮਿਹਨਤ ਹੈ, ਠੀਕ ਹੈ, ਤੇ ਨਿੱਤ ਦੀ ਕਮਾਈ ਹੈ, ਡੇਲੀ ਦੀ ਕਮਾਈ ਹੈ।
ਹਾਂ, ਡੇਲੀ ਦੀ ਕਮਾਈ ਹੋ ਜਾਂਦੀ ਆ।
ਹਾਂ, ਨਾ ਡੇਲੀ ਉਹ ਦੂਜੇ ਦਿਨ ਹੋ ਜੂਗੀ।
2500 3000 ਤਾਂ ਵੇਚਦੇ ਹੋਵੋਗੇ ਡੇਲੀ।
ਅੱਜ ਹੁਣ ਜਿਵੇਂ ਮੰਗ ਆਈ ਵੀ ਕੱਲ ਨੂੰ 70 ਕਿਲੋ ਦੇਣਾ ਹੁਣ, ਠੀਕ ਹੈ।
ਅੱਛਾ, ਠੀਕ ਹੈ ਜੀ,
ਹਾਂ, 2 ਦਿਨ ਪਹਿਲਾਂ ਮੰਗ ਹੈ ਵੀ ਨਹੀਂ ਸੀਗੀ। ਉਹ ਗਾਂਹ ਪਤਾ ਮੰਗਣਾ ਸਿਰ ਤੇ ਹੈ ਨਾ, ਸੀਜ਼ਨ ਦੇ ਸਿਰ ਤੇ ਹੈ।
ਠੀਕ ਹੈ ਜੀ। ਫੋਨ ਟੇਢਾ ਸਿੱਧਾ ਕੀ। ਤੇ ਦੋਸਤੋ, ਜਿਹੜਾ ਬਾਈ ਦਾ ਪਿੰਡ ਆ ਨਾ ਜੀ ਸੰਧਵਾਂ, ਇੱਥੇ ਆਪਾਂ ਦੇਖਿਆ ਵੀ ਬਹੁਤ ਮਿਹਨਤੀ ਲੋਕ ਆ ਹਨਾ। ਤੁਹਾਡੇ ਸਬਜ਼ੀ ਵੀ ਬਹੁਤ ਲੱਗਦੀ ਹੈ।
ਸਾਡੇ ਬਹੁਤ ਸਿੱਖ ਸਬਜ਼ੀ ਬਹੁਤ ਬਹੁਤ ਲਾਉਂਦੇ ਆ ਸਬਜ਼ੀ, ਸਾਡੇ ਬਹੁਤ ਜ਼ਿਆਦੇ, ਸਾਰਾ ਪਿੰਡ ਬਹੁਤ ਭਿੰਡੀ ਗੋਭੀ ਮਟਰ ਇਹੀ ਚੱਲੀ ਜਾਂਦੇ ਮੌਜ ਨਾਲ, ਕਿਉਂਕਿ ਸਾਰਾ ਪਿੰਡ ਹੀ ਲਾਉਂਦਾ ਇਹ।
ਸਬਜ਼ੀ ਕਿੰਨੀ ਕੁ ਲੱਗਦੀ ਉਹ ਤੁਹਾਡੇ ਹਿਸਾਬ ਨਾਲ? ਸਾਰਾ ਪਿੰਡ ਹੀ ਲਾਉਂਦਾ ਹਨਾ। ਭਿੰਡੀ ਹੁਣ ਮਟਰ ਬਹੁਤ ਲੱਗੇ। ਹੂੰ, ਠੀਕ ਹੈ ਬਾਈ।
ਤਾਂ ਥੋੜੀ ਪੈਲੀ ਵਾਲੇ ਜ਼ਿਮੀਂਦਾਰ ਆ, ਕਿੱਲਾ ਦੋ ਦੋ ਕਿੱਲੇ ਵਾਲੇ, ਉਹ ਸਾਰੇ ਫਿਰ ਸਬਜ਼ੀ ਲਾਉਂਦੇ ਆ।
ਹੂੰ ਬਾਈ, ਜਿਵੇਂ ਤੁਹਾਡੀ ਜ਼ਮੀਨ ਆ ਰੋਡ ਤੇ ਹਨਾ, ਕਦੇ ਇਹ ਨਹੀਂ ਸੋਚਿਆ ਵੀ ਯਾਰ ਕੋਈ ਹੋਰ ਕੰਮ ਚਲਾ ਕੇ ਖੇਤੀ ਕਿਉਂ?
ਹਾਂ, ਨਹੀਂ, ਉਹ ਮੇਰੇ ਤਾਏ ਦਾ ਲੜਕਾ, ਉਹਨੇ ਬਾਗ ਲਾਇਆ ਵਾ, ਉਹਨੇ ਆਪਦੀ ਜੋ ਜੂਸ ਦੀ ਚਲਾਈ ਵੀ ਹੈ, ਉਹਦੀ ਆਪਦੀ ਆ, ਆਪਦਾ, ਹਾਂ, ਅੱਡਾ ਜੂਸ ਦਾ ਬਣਾਇਆ।
ਅੱਛਾ ਅੱਛਾ, ਰੇ ਉਹ ਅੱਡਾ ਬਣਾਇਆ ਜੂਸ ਵਾਲਾ। ਤੁਸੀਂ ਹੁਣ ਕੀ ਕੀ ਲਾਇਆ ਬਾਈ ਹੋਰ ਅੱਗੇ ਨੇ?
ਮੇਰੇ ਕੋਲ ਜਾਫਰੀ ਗੇਂਦਾ ਤੇ ਜਾਂ ਆਪਣੇ ਆਪਦੇ ਖਾਣਾ ਤੇ ਕਿੰਨੂ ਲਾਏ ਵੇ ਆ, ਜਾਮਣਾ ਦੇ ਬੂਟੇ ਹੈਗੇ, ਜਾਮਣਾ ਆਪਣੇ ਠੇਕੇ ਤੇ ਠੇਕੇ।
ਹੂੰ, ਅੱਛਾ, ਇਹ ਜਾਮਣਾ ਵੀ ਤੁਹਾਡੀਆਂ ਹੀ ਆ? ਇਹ ਚੜ ਜਾਂਦੀਆਂ ਠੇਕੇ ਤੇ ਜੀ?
ਹਾਂ,
ਠੀਕ ਹੈ ਜੀ, ਇਹ ਚੋਂ ਵੀ ਵਧੀਆ ਕਮਾਈ ਹੋ ਜਾਂਦੀ ਹੈ ਨਾ।
ਇਹ ਹੁਣ ਜਿਵੇਂ ਹੁਣ ਸਾਰੇ ਘਰਾਂ ਦੇ ਸਾਡੇ ਲੱਖ ਸਵਾ ਲੱਖ ਰੁਪਏ ਦੀਆਂ ਲੱਗ ਜਾਂਦੀਆਂ ਇਹ।
ਅੱਛਾ, ਜਿਹੜੀ ਹੁਣ ਆਪਾਂ ਗੇਂਦੇ ਦੀ ਗੱਲ ਕਰੀਏ ਬਾਈ ਜੀ, ਤੇ ਦੂਜੀਆਂ ਫਸਲਾਂ ਨਾਲੋਂ ਤੁਸੀਂ ਕਹਿਣਾ ਵੀ ਸੌਖਾ ਹੈਗਾ ਹਨਾ, ਤੇ ਇਹਦੇ 'ਚ ਬਿਮਾਰੀਆਂ ਜਾਂ ਕੋਈ ਹੋਰ ਦਿੱਕਤਾਂ ਕਿਹੜੀਆਂ ਕਿਹੜੀਆਂ ਆਉਂਦੀਆਂ?
ਹਾਂ ਹਾਂਜੀ। ਨਹੀਂ, ਜੇ ਇਹਦੇ ਵਿੱਚ ਪਤਾ ਗੱਲ ਕਿਹੜਾ ਸਿਆਲ ਵਾਲਾ, ਇਹਦਾ ਕੋਈ ਦਿੱਕਤ ਨਹੀਂ ਗੀ।
ਹੂੰ,
ਜਿਹੜਾ ਗਰਮੀ ਵਾਲਾ ਉਹ ਥੋੜੀ ਸਪਰੇਅ ਸਪਰੂ ਵੱਧ ਕਰਨੀ ਪੈਂਦੀ ਆ।
ਅੱਛਾ, ਸੁੰਡੀ ਸਾਂਡੀ ਪੈਂਦੀ?
ਹਾਂ, ਸੁੰਡੀ ਇਹ 'ਚ ਨਹੀਂ ਪੈਂਦੀ, ਉਹ 'ਚ ਪੈਂਦੀ ਹੈ ਗਰਮੀ ਵਾਲੇ 'ਚ।
ਅੱਛਾ, ਤੇਲਾ ਮੱਛਰ ਕੋਈ ਹੋਰ ਨਹੀਂ ਹੁੰਦਾ ਹਨਾ।
ਹਾਂ, ਨਾ ਨਾ, ਇਹ ਉਹੋ ਜਿਹਾ ਕੋਈ ਹੈ ਨਹੀਂ ਕੋਈ ਨਾ। ਹਾਂ,
ਤੇ ਬਹੁਤ ਵਧੀਆ ਫਸਲ ਆ ਬਾਈ। ਇੱਕ ਤੁਹਾਨੂੰ ਦੱਸ ਦਈਏ ਵੀ ਜਿਹੜੀ ਆਪਣੀ ਪੰਜਾਬ ਦੀ ਧਰਤੀ ਆ ਹਨਾ, ਜਿੰਨੇ ਵੀ ਫੁੱਲ ਹੁੰਦੇ ਆ ਵੱਖ-ਵੱਖ ਦੇਸ਼ਾਂ ਦੇ ਵਿੱਚ, ਤੇ ਪੰਜਾਬ ਚੋਂ ਐਕਸਪੋਰਟ ਹੁੰਦਾ ਫੁੱਲਾਂ ਦਾ ਬੀਜ, ਗੇਂਦੇ ਦਾ ਵੀ ਹੋ ਗਿਆ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਪੰਜਾਬ ਦੇ ਵਿੱਚ ਬਹੁਤ ਕੰਪਨੀ ਜਿਹੜੀਆਂ ਬੀਜ ਬਾਹਰ ਭੇਜਦੀਆਂ ਹਨਾ।
ਬਹੁਤ ਕੰਪਨੀਆਂ। ਹਾਂ, ਦੱਸ ਦਿਓ, ਆਪਾਂ ਨੇ ਵੇਖਿਆ ਤਾਂ ਨਹੀਂ, ਸੁਣਿਆ ਮੋਬਾਈਲ ਤੇ ਹੀ, ਕਹਿੰਦੇ 300-400 ਕਿੱਲਾ ਵਜਾਉਂਦੇ ਆ ਕਿ ਉਹਦੀ।
ਹੂੰ, ਵਜਾਉਂਦੇ ਆ ਬਾਈ, ਲੁਧਿਆਣੇ, ਮਲੇਰਕੋਟਲੇ ਕਾਫੀ ਏਰੀਏ 'ਚ ਆਪਣੇ ਵੀ ਲੱਗਦਾ।
ਹਾਂ, ਲੇਬਰ, ਹਾਂ, ਇੱਧਰਲੇ ਏਰੀਏ 'ਚ।
ਤੇ ਬਹੁਤ ਵਧੀਆ ਦੋਸਤੋ ਕੰਮ ਆ, ਬਾਈ ਹੋਰਾਂ ਦੀ ਮਿਹਨਤ ਨੂੰ ਦੇਖ ਕੇ ਅਸੀਂ ਰੁਕੇ ਸੀਗੇ, ਬਹੁਤ ਸੋਹਣਾ ਇਹਨਾਂ ਦਾ ਕੰਮ ਲੱਗਿਆ। ਬਾਕੀ ਬਾਈ ਆਪ ਮਿਹਨਤ ਕਰ ਲਾਂਗੇ ਤਾਂ ਵਧੀਆ ਹਨਾ।
ਉਹ ਪਤਾ ਗੱਲ ਕੀ, ਹੁਣ ਜੇ ਮੈਂ ਲੇਬਰ ਲੈ ਕੇ ਆਉਂਗਾ, ਹੁਣ ਜੇ 20-30 ਕਿਲੋ ਤੋੜੇ 10 ਰੁਪਏ ਕਿਲੋ ਲੈਂਦੇ ਤੜਾਈ ਵਾਲੇ ਉਹ, ਜਦੋਂ ਐਮਰਜੈਂਸੀ 200 ਤੜਾ ਲਈਦਾ ਤੇ ਨਹੀਂ ਹੁਣ ਉਹੀ ਮੇਰਾ 200 ਬਚ ਜਾਣਾ।
ਅੱਛਾ, ਹੂੰ, ਅੱਛਾ, ਜੇ ਆਪਾਂ ਮੰਨ ਲਓ ਬੰਦਾ ਲੱਗਿਆ ਰਵੇ ਬਾਈ 3-4 ਘੰਟੇ ਕਿੰਨੇ ਕੁ ਤੋੜ ਦਿੰਦਾ ਇੱਕ?
ਠੀਕ ਹੈ। ਇਹ ਜਦੋਂ ਫਲ ਪੂਰਾ ਲੱਗਿਆ ਫਿਰ ਤਾਂ ਬਥੇਰਾ ਟੁੱਟ ਜਾਂਦਾ।
ਅੱਛਾ, ਠੀਕ ਹੈ ਜੀ।
ਹਾਂ, ਜੋ ਥੋੜਾ ਵਿਰਲਾ ਉਦੋਂ ਥੋੜਾ ਹੁੰਦਾ, ਜਦੋਂ ਹੁਣ ਫਲ।
ਜਿਵੇਂ ਕਿਸੇ ਦਾ ਬਈ ਕੋਈ ਪ੍ਰੋਗਰਾਮ ਹੁੰਦਾ ਵਿਆਹ ਸ਼ਾਦੀ ਦਾ ਗੁਰਦੁਆਰਾ ਸਾਹਿਬ 'ਚ, ਤੁਸੀਂ ਸਿੱਧੇ ਹੀ ਫੁੱਲ ਦੇ ਦਿੰਦੇ ਹੋ?
ਮੈਂ ਗੁਰਦੁਆਰਾ ਸਾਹਿਬ ਛੋੜੀ ਆਪਣੀ, ਠੀਕ ਹੈ, ਮੰਦਿਰ ਹੋਇਆ, ਗੁਰਦੁਆਰਾ ਸਾਹਿਬ ਹੋਇਆ, ਉਹ ਜਿੰਨੀ ਲੋੜ ਆ ਉਹ ਲੈ ਜਾਂਦੇ ਨੇ।
ਅੱਛਾ, ਹਾਂ,
ਮੈਂ ਉਹਨਾਂ ਤੋਂ ਪੈਸੇ ਨਹੀਂ।
ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
ਮੇਰਾ ਹੈਗਾ 88723 00561,
ਬਾਈ ਜੀ, ਨੰਬਰ ਨੋਟ ਕਰ ਲਿਓ ਜੀ, ਤੇ
ਦੁਬਾਰਾ ਸੁਣ, ਦੁਬਾਰਾ ਸੁਣਨਾ।
88723 00561।
ਵੀਡੀਓ 'ਚ ਵੀ ਨੰਬਰ ਚੱਲ ਰਿਹਾ ਬਾਈ ਦਾ। ਸਿੱਧੇ ਕਿਸੇ ਨੇ ਫੁੱਲ ਲੈਣੇ ਆ ਹਨਾ ਆਪਣੇ ਪ੍ਰੋਗਰਾਮ ਆ ਕੋਈ ਸਾਂਝੀ ਜਗ੍ਹਾ ਤੇ, ਬਾਈ ਬਹੁਤ ਜਾਇਜ਼ ਰੇਟ ਤੇ ਦੇਊਗਾ। ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ। ਤਾਜ਼ਾ ਫੁੱਲ ਆ, ਫੁੱਲ ਵੀ ਬਹੁਤ ਸੋਹਣਾ ਕੁਆਲਿਟੀ ਦਾ। ਤੇ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਖੁਦ ਮਿਹਨਤ ਕਰਦੇ ਆ, ਕੋਈ ਵੀ ਫਸਲਾਂ, ਸਬਜ਼ੀ ਆ, ਫੁੱਲ ਆ, ਗੰਨਾ, ਗੁੜ ਜੋ ਵੀ ਤਿਆਰ ਕਰਦੇ ਆ, ਉਹਨਾਂ ਦੀ ਸਪੋਰਟ ਕਰਿਆ ਕਰੋ ਬਈ, ਆਪਦੇ ਬੰਦੇ ਨਾਲ ਖੜਿਆ ਕਰੋ। ਵੀਡੀਓ ਕਿਵੇਂ ਦੀ ਲੱਗੀ, ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਬਾਈ ਤੁਹਾਡਾ।
ਬਹੁਤ ਮਿਹਰਬਾਨੀ।